ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਬਾਈ ਤਾਜੀ ਸੂਈ ਆ ਤੇ ਇੱਕ ਬਾਈ ਗੱਭਣ। ਆਓ ਪੁੱਛ ਲੈਂਦੇ ਬਾਈ ਤੁਹਾਡੇ ਕੋਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ? ਵਧੀਆ ਵਧੀਆ ਚੱਲਦਾ ਬਾਈ ਕੰਮ ਕਾਰ?
ਠੀਕ ਹੈ ਜੀ, ਵਧੀਆ ਜੀ। ਹਾਂਜੀ ਬਾਈ ਜੀ, ਵਧੀਆ ਜੀ, ਠੀਕ ਠਾਕ।
ਬਾਈ ਨਾਮ ਤੇ ਐਡਰੈਸ ਬੋਲ।
ਜਸਵਿੰਦਰ ਸਿੰਘ ਜੀ, ਪਿੰਡ ਧੂੜਕੋਟ ਸਿੰਘ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਹੂੰ ਹੂੰ ਨੇੜੇ ਪਿੰਡ ਬਾਈ?
ਨੇੜੇ ਨਿਹਾਲ ਸਿੰਘ ਵਾਲਾ, ਤਖਤੂਪੁਰ ਸਾਹਿਬ ਜੀ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
ਸਤਾਨਵੇਂ ਸਤਾਨਵੇਂ ਟ੍ਰਿਪਲ ਜ਼ੀਰੋ ਪੰਤਾਲੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਜੀ।
ਦੂਜਾ। ਕਦੋਂ ਸੂਈ ਆ ਬਾਈ?
ਜਿਵੇਂ ਮਰਜ਼ੀ ਜੀ ਲਓ ਹੈ ਜੀ।
ਕਦੋਂ ਸੂਈ ਹੈ?
ਆ ਬਸ ਹੋਇਆ ਜੀ ਅੱਧਾ ਘੰਟਾ ਸੂਈ।
ਅੱਧਾ ਘੰਟਾ। ਬੱਚਾ ਕੀ ਹੈ?
ਵੱਛੀ ਜੀ, ਬਹੁਤ ਵਧੀਆ ਬੱਚੀ।
ਬੱਚੀ ਬੜੀ ਚੰਗੀ ਹੈ ਨਾ?
ਹਾਂਜੀ ਹਾਂਜੀ
ਬੱਚਾ ਬਈ ਵੱਛੀ ਨੂੰ ਜਨਮ ਦਿੱਤਾ, ਵੱਛੀ ਬੜੀ ਚੰਗੀ ਆ, ਨਾਸਾਂ ਵੱਛੀ ਦੀਆਂ ਗੁਲਾਬੀ ਆ, ਰੰਗ ਰੂਪ ਬਹੁਤ ਚੰਗਾ, ਪ੍ਰਿੰਟ ਪ੍ਰਿੰਟ ਚੰਗਾ ਬਾਈ। ਤੇ ਜੇਰ ਆ ਪਈ ਆ ਹੈ? ਤੇ ਜੇਰ ਬਾਈ ਮਗਰੀ ਰੱਖੀ ਬੈਠਾ, ਜੇਰ ਵਗੈਰਾ ਓਕੇ ਆ।
ਹਾਂਜੀ ਹਾਂਜੀ। ਜੇਰ ਆ ਪਈ ਆ, ਹੁਣੇ ਪਈ ਆ ਜੇਰ ਦੀ।
ਆਰਡਰ ਕਮਾਲ ਦਾ, ਸੋਹਣਾ ਥਣ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਕਿੰਨਾ ਕੁ ਬੋਲਾ ਹੁਣ?
ਬੋਲੋ ਜੀ, ਹੁਣ ਚੋਇਆ ਪੰਜ ਕਿਲੋ ਜੀ।
ਠੀਕ ਆ, ਖੋਲ ਲਾ, ਤੋਰ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ? ਅੱਛਾ ਠੀਕ ਆ। ਯਾਦ ਬਰੀਡ ਚੰਗੀ ਆ ਬਈ, ਰੰਗ ਰੂਪ ਬਹੁਤ ਚੰਗਾ, ਥਣ ਬੜਾ ਕਮਾਲ ਦਾ ਲੱਗਿਆ, ਚਵਾਈ ਬਹੁਤ ਚੰਗੀ ਹੋ।
ਬਹੁਤ ਵਧੀਆ ਜੀ।
ਠੀਕ ਆ। ਹੂੰ ਸੂਈ ਸਵਾਈ ਜੇਰ ਬਾਈ ਰੱਖੀ ਬੈਠਾ, ਬੱਚਾ ਮਗਰ ਵੱਛੀ, ਬੱਚੀ ਵੀ ਚੰਗੀ ਆ, ਬੈੜ ਖੁਦ ਵੀ ਚੰਗੀ ਆ, ਫੇਸ ਫੂਸ ਚੰਗਾ, ਬੋਦੀ ਬਾਦੀ, ਰੰਗ ਰੂਪ ਪ੍ਰਿੰਟ ਪ੍ਰਿੰਟ ਬੈੜ ਦਾ ਬਹੁਤ ਚੰਗਾ, ਤੋਰਾ ਤਾਰਾ ਵੀ ਚੰਗਾ ਬੈੜ ਦਾ ਬਾਈ।
ਆ ਜੇਰ ਪਈ ਆ ਜੀ, ਪਈ ਜੀ।
ਤੇ ਕੀ ਮੁੱਲ ਆ ਭਰਾ ਇਹਦਾ?
ਮੁੱਲ ਇਹਦੇ ਫੋਨ ਤੇ ਕਰ ਲਾਂਗੇ।
ਜਾਇਜ਼ ਹੋਊਗਾ?
ਜੈ ਜੈ ਜੀ ਕਰਾਂਗੇ।
ਠੀਕ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਬਿਲਕੁਲ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ। ਤੋਰਾ ਤਾਰਾ ਆਰਡਰ ਆਰਡਰ ਕਮਾਲ ਆ ਕਰਮ ਵਾਲੀ ਦਾ, ਚੰਗੀ ਆ ਬਾਈ ਬੈੜ, ਸੂਈ ਸਵਾਈ ਜੇਰ ਵੀ ਬਾਈ ਰੱਖੀ ਬੈਠਾ। ਆਰਡਰ ਦੇਖੋ ਬਾਈ, ਪੰਡ ਵਰਗਾ ਹਵਾਨਾ ਕਰਮ ਵਾਲੀ ਤਿਆਰ ਕਰੀ ਬੈਠੀ ਆ, ਨਾੜਾਂ ਨੂੜਾਂ ਫੁੱਲ ਚੰਗੀਆਂ। ਅੱਗੇ ਨੂੰ ਦੇਖੋ, ਗਿੱਠ ਲੇਵਾ ਬਾਈ ਮੂਹਰ ਨੂੰ ਆਗਾ, ਨਾੜ ਨੂੜ ਪੂਰੀ ਚੰਗੀ ਆ ਲੇਵੇ ਤੇ, ਦੁੱਧ ਵਾਕਈ ਚੰਗਾ ਪਾ ਦੂਗੀ। ਠੰਡੀ ਸੀਲ ਆ ਹਨਾ?
ਹਾਂਜੀ, ਬਹੁਤ ਠੰਡੀ ਹੈ ਜੀ, ਆਸ ਜਿੱਦਾਂ ਮਰਜ਼ੀ ਆ ਲਓ,
ਠੀਕ ਹੈ। ਹਾਂ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ। ਓਕੇ ਬਾਈ, ਅੱਗੇ ਬਾਈ ਦੋ ਨੰਬਰ ਸਾਹੀਵਾਲ।
ਹਾਂਜੀ, ਸਾਹੀਵਾਲ ਜੀ।
ਕਿਹੜਾ ਸੂਆ ਬਾਈ?
ਇਹ ਦੂਜਾ ਜੀ।
ਕਿੰਨੇ ਦਿਨ ਲੈਂਦੀ ਆ?
ਬਹੁਤ ਸੀਲ ਆ ਜੀ ਇਹ ਵੀ।
ਠੀਕ ਆ, ਕਿੰਨੇ ਦਿਨ ਲੈਂਦੀ ਆ?
ਹਾਂਜੀ, ਇਹਦੇ ਲਈ ਇੱਕ ਹਫਤਾ ਰਹਿ ਗਿਆ ਜੀ ਇੱਕ।
ਹਫ਼ਤੇ ਦੀ ਕੱਚੀ ਆ।
ਹਾਂਜੀ ਹਾਂਜੀ।
ਕੀ ਰਿਕਾਰਡ ਆ ਦੁੱਧ ਦਾ?
ਰਿਕਾਰਡ ਜੀ ਪਰ ਦਿੱਤਾ ਸਤਾਰਾਂ ਅਠਾਰਾਂ ਲੀਟਰ ਖੁੱਲਾ। ਹਾਂਜੀ, ਅਠਾਰਾਂ ਲੀਟਰ।
ਹੂੰ ਆਰਡਰ ਬੜਾ ਚੰਗਾ ਹਨਾ, ਮੁੱਠੀ ਵਾਲਾ ਥਣ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ।
ਹਾਂਜੀ ਹਾਂਜੀ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਲੈ, ਪੂਰੀ ਵਿੱਥੀ ਤੇ ਥਣ ਲੱਗਿਆ ਬਈ, ਕਿਆ ਬਾਤ ਆ।
ਸੀਲ ਬਹੁਤ ਹੈ।
ਰੰਗ ਰੂਪ ਚੰਗਾ, ਲਾਲ ਕਲਰ ਦੀ ਆ, ਫੇਸ ਫੂਸ ਬਹੁਤ ਚੰਗਾ, ਰਾਜੀ ਰੂਜੀ ਫੁੱਲ ਆ ਬਾਈ। ਬਾਕੀ ਕੱਦ ਵੱਡ ਚੰਗਾ ਗਾ।
ਤੇ ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ ਹੈਗਾ। ਤੇ ਕੀ ਮੁੱਲ ਆ ਭਰਾ ਦਾ?
ਇੱਕ ਦੂਜੇ ਵੀਹ ਬਾਈ ਦੇਣਾ ਚਾਹੀਦਾ ਖੁੱਲਾ, ਵੀਹ ਬਾਈ ਪਲੱਸ ਦੇਊ ਜੀ ਇੱਕ ਖੁੱਲਾ ਦੁੱਧ।
ਕਿਵੇਂ? ਠੀਕ ਆ। ਹੂੰ ਵੀਹ ਬਾਈ ਲੀਟਰ ਬਾਈ ਕਹਿੰਦਾ ਇੱਕ ਤੀ ਆਰਾਮ ਨਾਲ ਦੇ ਦੂਗੀ। ਫੇਸ ਬਹੁਤ ਚੰਗਾ, ਰੰਗ ਰੂਪ ਵੀ ਚੰਗਾ। ਮੁੱਲ ਭਰਾ ਦਾ ਜਾਇਜ਼ ਹੋ?
ਮੁੱਲ ਜੀ ਇਹਦੇ ਫੋਨ ਤੇ ਹੀ ਕਰ ਲਾਂਗੇ ਫਿਰ, ਜਾਇਜ਼ ਹੀ ਕਰਾਂਗੇ। ਹਾਂਜੀ,
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜੂ ਮੁੱਲ।
ਆਏਗੇ ਬੰਦੇ ਮਾਨਤਾਨ ਵੀ ਕਰਾਂਗੇ ਜੀ।
ਠੀਕ ਆ, ਮੁੱਲ ਜਮਾ ਬਾਈ ਕਹਿੰਦਾ ਜਾਇਜ਼ ਹੋ। ਪਹਿਲਾਂ ਹੀ ਬਾਈ ਦੀਆਂ ਕਾਫੀ ਵੀਡੀਓ ਪਾਈਆਂ, ਮੁੱਲ ਬਾਈ ਦੇ ਬਿਲਕੁਲ ਜਾਇਜ਼ ਹੁੰਦੇ ਆ। ਤੇ ਕਿਸੇ ਵੀਰ ਨੂੰ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।